ਜੇਪਸਾ ਕੀ ਮਾਗ ਲੈ ਗਊ ਘਟਿਆ ਨਾਲ ਜੇ ਨ ਮਿਤੀ 13 ਜਨੂਆਰ ਨੂੰ ਸਵੇਰੇ ਤੜਕੇ ਸਾਡੇ ਗਰੁੱਪ ਨੂੰ ਫੋਨ ਮਿਸ਼ਾਈ ਸੀ 11:30 ਵਜੇ ਦੇ ਲੱਗੇ ਮੇੜਾ ਪਵਾਦ ਪੋੜਾ ਉਹਦੇ ਲੱਗੇੜਾ ਜੰਗਲ ਅਨੈਰ ਦੇ ਉੱਤੇ ਉੱਥੇ ਕੁਝ ਬੰਦਿਆਂ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ ਉਹਨਾਂ ਨੂੰ ਜਿਹੜਾ ਲਿਆਗਾ ਉੱਥੇ ਪ੍ਰਸ਼ਦਨ ਕੀਤਾ ਜਾਂਦਾ ਤੁਹਾਨੂੰ ਮਰੇ ਜਾਂਦਾ ਜਿਸ ਇਨਫੋਰਮੇਸ਼ਨ ਦੇ ਸੰਬੰਧ ਵਿੱਚ ਗਊ ਦੱਲਿਆ ਰੱਖਿਆ ਦਲ ਦੇ ਸਾਡੇ ਮੈਂਬਰ ਸੀ ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਨੂੰ ਪੜਦੋਂ ਸਾਡੇ ਸਮਰਾਲੇ ਦੇ ਉਹਨਾਂ ਨਾਮ ਨੂੰ ਬਡੇਰਾ ਜੀ ਇਹਨਾਂ ਨਾਲ ਡਾਇਰੈਕਟ ਕੰਟੈਕਟ ਕੀਤਾ ਤੇ ਮੇਰੀ ਸਿਚੁਏਸ਼ਨ ਦੋਨੋਂ ਨਾਲ ਕੰਟੈਕਟ ਕੀਤਾ ਇਹ سنگੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮੈਂ ਮਾਨਯੋਗ ਐਸਐਸਪੀ ਸਾਡੇ ਡਾਕਟਰ ਜਯੋਤੀ ਜੱਜਪੁਰ ਜੀ ਤੇ ਐਸਪੀ ਡੀ ਸਾਡੇ ਪਵਨ ਜੀ ਜੀ ਉਹਨਾਂ ਦੇ ਧਿਆਨ ਚ ਲੈਂਦਾ ਇਮੀਡੀਏਟਲੀ ਐਸਐਚਓ ਮਾਸ਼ਵੜਾ ਦੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ ਮੈਂ ਵੀ ਆਪ ਕੋਲ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ ਕੁਗੋ ਤੇ ਟਾਰਚ ਨਾਲ ਰਾਤ ਨੂੰ ਦਿਖਣਾ ਪੈ ਰਿਹਾ ਸੀ ਮੌਕੇ ਜਿਹੜੇ ਮੁਲਜ਼ਮ ਫਰਾਰ ਹੋ ਗਏ ਸੀ ਜਿਹੜੇ ਉੱਥੇ ਦੋ ਗਊਆਂ ਦਾ ਮਾਸ ਟੋਪੀਤੀ ਸੀ ਜਿਹਨਾਂ ਉੱਥੇ ਮਾਸ ਪਿਆਇਆ ਸੀ ਜਿਹੜੇ ਮੌਕੇ ਤੇ ਪਹੁੰਚ ਗਏ ਅਸੀਂ ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆਇਆ ਮੌਕੇ ਦੇ ਡਾਕਟਰ ਦੋ ਬਲਾਗਾਂ ਦੀ ਟੀਮ ਬਣਾ ਕੇ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹ ਤੋਂ ਸਿੰਪਲ ਜਿਹੜੇ ਅਰਡਰ ਭਰੇ ਗਏ ਰੀਤੀ ਰਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਦਲ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗੂਆਂ ਦਾ ਤਸਦੀਰ ਦਾ ਜਿਹੜਾ ਸੰਸਕਾਰ ਕੀਤਾ ਗਿਆ ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁਲਜ਼ਮਾਂ ਨੂੰ ਫੜਨ ਦੇ ਲਈ ਜਿਹੜੇ ਉਦੋਂ ਅਨਟ੍ਰੇ ਸੀ ਸਾਡੇ ਜਿਆਦਾ ਮੁਲਜ਼ਮਾਂ ਨੂੰ ਫੜਨ ਲਈ ਜਿਹੜੀਆਂ ਲੰਨੀਆਂ ਕਿੰਨੀਆਂ ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ ਤੇ ਕਹੂੰਗਾ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ ਸਾਰੀ ਰਾਤ ਨੂੰ ਤੇ ਪੰਜ ਮੁਲਜ਼ਮ ਜਿਹੜੇ ਆ ਆੜ ਆੜ ਜਗ੍ਹਾ ਤੋਂ ਇਸ ਮਕਦਮੇ ਵਿੱਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ ਸਾਡੇ ਜਿਹੜੇ ਤਿੰਨ ਜਾਂ ਚਾਰ ਮੌਜੂਮ ਬਾਕੀ ਬਾਹਰ ਰਹਿੰਦੇ ਆ ਉਹ ਵੀ ਛੇਤੀ ਕਾਬੂ ਕਰ ਲਏ ਜਾਣਗੇ ਮੈਂ ਇੱਥੇ ਇਹ ਵੀ ਦੱਸਣਾ ਚਾਹਣਾ ਇਹਨਾਂ ਵਿੱਚੋਂ ਇੱਕ ਮੌਜੂਮ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ ਇਹ ਗੋਤ ਹੈ ਬੱਚਾ ਜੋ ਗਊ ਹੱਤੇ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਅਸੀਂ ਰਾਤ ਜਿਹੜਾ ਮਕਦਮਾ ਨੰਬਰ 53 ਸਾਡਾ ਜਿਹੜਾ ਉਹ ਦਰਜ ਕਰ ਦਿੱਤਾ ਸੀ ਅੰਡਰ ਸੈਕਸ਼ਨ 299 225 191 ਤੇ 196 ਦੇ 111 ਜਿਹੜੀ ਹੈਕਚੁਅਲ ਅਫੈਂਡਰ ਵਾਲੀ ਉਹ ਵੀ ਇਹੀ ਸੈਕਸ਼ਨ ਲਾਈ ਹੈ ਜਿਹਦੇ ਸਜ਼ਾ ਸਖਤ ਹੈ ਜਿਹਦੇ ਵਿੱਚ ਤੇ ਇਸ ਤੋਂ ਬਿਨਾ ਪੰਜਾਬ ਕੋਸ ਲਾ ਟ੍ਰੈਕਟਡ ਆਫ ਸੈਕਸ਼ਨ 5 ਦੇ 8 ਐਨੀਵਰ क्रुएਲਟੀ ਕਿਹੜੀ ਸੈਕਸ਼ਨ 11 ਉਹ ਵੀ ਇਸ ਮੁਕਦਮੇ ਦੇ ਵਿੱਚ ਜੋੜੀ ਗਈ ਹੈ ਤਾਂ ਕਿ ਮੁਲਜ਼ਮਾਂ ਨੂੰ ਸਖਤ ਸਜ਼ਾ ਦਵਾਈ ਜਾ ਸਕੇ ਕਿਉਂਕਿ ਕਿਸੇ ਵੀ ਮਾੜੇ ਐਂਸਰ ਨੂੰ ਗੁੱਡ ਐਂਸਰ ਨੂੰ ਅਸੀਂ ਆਪਣੇ ਇਲਾਕੇ ਦੇ ਵਿੱਚ ਜਿਹੜੀ ਸਾਡੀ ਜੂਡਿਕਸ਼ਨ ਹੈ ਕੰਨਾ ਜਿੰਨੇ ਦੀ ਸਿਰ ਨਹੀਂ ਚੱਕਣ ਦਵਾਵਾਂਗੇ ਇਹਨਾਂ ਨੂੰ ਜਿਹੜਾ ਸਬਕ ਕਾਵਾਂਗੇ ਇਹਦੇ ਵਿੱਚ ਹੀ سنگੀਨ ਜਿਹੜੀ ਧਾਰਾ ਲੰਨਿਆ ਘਟੋਗੜ ਇਹਨਾਂ ਦੀ ਅਗਲੀ ਪੀੜ੍ਹੀ ਵੀ ਯਾਦ ਕਰੂਗੀ ਵੀ ਇਹੋ ਜਿਹਾ ਕ੍ਰਾਈਮ ਨਾ ਕਰ। ਇਹ ਜਿਹੜਾ ਜੰਗਲੀ ਖੇਤੋਂ ਤੇ ਕੋਈ ਆਰਜੀ ਤੌਰ ਤੇ ਬਣਾਇਆ ਸੀ ਕਹਿੰਦਾ ਕਿ ਪੱਕਾ ਤੌਰ ਤੇ ਬਣਾਇਆ ਸੀ। ਨਹੀਂ ਨਹੀਂ ਇਹ ਆਰਜੀ ਤੌਰ ਤੇ। ਕਿੰਨੀਆਂ ਗੋਮਾਂ ਦੀ ਹੱਤਿਆ ਹੋਈ ਥੋੜੇ ਸੰਨੇ? ਉੱਥੇ ਦੋ ਗੋਮਾਂ ਦੀ ਹੱਤਿਆ ਹੋਈ ਆ। ਇਹ ਤੋਂ ਬਿਨਾਂ ਇਹਦਾ ਇਹਦਾ ਕਿੰਗਪਿੰਨ ਹੈ। ਉਹ ਅਰੈਸਟ ਕਰਨਾ ਅਜੇ ਬਾਕੀ ਹੈ। ਉਹਨੂੰ ਅਰੈਸਟ ਕਰਨ ਤੋਂ ਬਾਅਦ ਸਾਰਾ ਫਿਰ ਜੋ ਵੀ ਤਫਤੀਸ਼ ਦੇ ਦੌਰਾਨ ਹੋਊਗਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤਾ ਜਾਊ। ਇਹ ਗੋਮਾਂ ਕਿੱਥੋਂ ਲੈ ਕੇ ਆਂਦੇ ਸੀਗੇ? ਇਹ ਗੋਮਾਂ ਜਿਹੜੀਆਂ ਆਪਣੇ ਵਾਰਾ ਨੇ ਜੀ। ਉਹਨਾਂ ਨੂੰ ਉਹੀ ਰੱਸੀ ਪਾ ਕੇ ਤੇ ਉੱਥੇ ਜਿਹੜਾ ਜੰਗਲ ਸੀ ਜੰਗਲ ਇਹਨਾਂ ਨੇ ਦੇਖ ਕੇ ਉੱਥੇ ਹੁੰਦਾ ਰੂਹ ਹਟ ਗਈ। ਇਹ ਕੋ ਪਤਾ ਲੱਗੇ ਸਪਲਾਈ ਕਿੱਥੇ ਕਰਦੀ ਸੀ ਕੀ ਨੀਂਦੇ ਕਿੰਗ ਪਿੰਡ ਜਿਹੜਾ ਉਹ ਸਾਡਾ ਤਤਤੀਸ਼ ਦਾ ਪਾਰਟ ਆ। ਇਹ ਜਿਵੇਂ ਤਤਤੀਸ਼ ਕੰਪਲੀਟ ਹੋ ਗਈ ਤੁਹਾਡੇ ਨਾਲ ਜਰੂਰ ਸ਼ੇਅਰ ਕੀਤੀ ਜਾ।